ਅਗਰ ਆਪਣੀ ਧੁੰਨੀ ਖਿਸਕੇਗੀ, ਜਿਸ ਨੂੰ ਨਾਭੀ ਵੀ ਕਿਹਾ ਜਾਂਦਾ ਹੈ, ਤਾਂ ਕਬਜ਼ ਹੋ ਜਾਂਦੀ ਹੈ। ਔਰ ਅਗਰ ਇਹ ਉੱਪਰ ਨੂੰ ਜਾਏਗੀ, ਲੂਜ਼ ਮੋਸ਼ਨ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਟੱਟੀਆਂ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਧਰਨ ਪੈ ਜਾਵੇ ਤਾਂ ਤੁਸੀਂ ਉਸ ਨੂੰ ਕਿਵੇਂ ਠੀਕ ਕਰ ਸਕਦੇ ਹੋ। ਬਹੁਤ ਲੋਕ ਇਸ ਤੋਂ ਦੁਖੀ ਨੇ ਕਿਉਂਕਿ ਉਹ ਕਹਿੰਦੇ ਨੇ ਸਾਡੇ ਧਰਨ ਪੈ ਗਈ, ਸਾਨੂੰ ਟੱਟੀਆਂ ਲੱਗ ਗਈਆਂ, ਸਾਨੂੰ ਮੋਸ਼ਨ ਲੱਗ ਗਏ, ਸਾਨੂੰ ਗੈਸ ਚੜ੍ਹ ਗਈ, ਸਾਨੂੰ ਢਿੱਡ ਸਖਤ ਹੋ ਗਿਆ, ਸਾਨੂੰ ਇਸ ਜਗ੍ਹਾ ਤੇ ਇਦਾਂ ਲੱਗਦਾ ਜਿਵੇਂ ਕੋਈ ਫੁਹਾਰਾ ਜਿਹਾ ਬਣਿਆ ਹੋਵੇ। ਸੋ ਤੁਸੀਂ ਘਬਰਾਓ ਨਾ, ਅੱਜ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਸਮਝੋ, ਅਗਰ ਤੁਹਾਡੀ ਇਸ ਜਗ੍ਹਾ ਤੇ ਇਹ ਆ ਗਈ ਤੁਹਾਡੀ ਧੁੰਨੀ ਔਰ ਇਧਰ ਨੂੰ ਅਗਰ ਆਪਣੀ ਧੁੰਨੀ ਖਿਸਕੇਗੀ, ਜਿਸ ਨੂੰ ਨਾਭੀ ਵੀ ਕਿਹਾ ਜਾਂਦਾ ਹੈ, ਤਾਂ ਕਬਜ਼ ਹੋ ਜਾਂਦੀ ਹੈ। ਔਰ ਅਗਰ ਇਹ ਉੱਪਰ ਨੂੰ ਜਾਏਗੀ ਤਾਂ ਗੈਸ ਬਣੇਗੀ, ਔਰ ਅਗਰ ਇਹ ਇਸ ਪਾਸੇ ਜਾਏਗੀ ਤਾਂ ਢਿੱਡ ਸਖਤ ਹੋਏਗਾ, ਇਸ ਜਗ੍ਹਾ ਤੋਂ ਜਿਹੜਾ ਢਿੱਡ ਹੈ ਇਹ ਸਖਤ ਰਹੇਗਾ। ਔਰ ਅਗਰ ਇਹ ਨੀਚੇ ਆਏਗੀ ਤਾਂ ਤੁਹਾਨੂੰ ਲੂਜ਼ ਮੋਸ਼ਨ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ ਵੀ ਟੱਟੀਆਂ ਲੱਗਣਾ, ਉਹ ਹੋ ਜਾਂਦਾ। ਸੋ ਤੁਸੀਂ ਅਗਰ ਇਹ ਸਾਰੀਆਂ ਚੀਜ਼ਾਂ ਕਈ ਵਾਰੀ ਮਿਕਸ ਵੀ ਹੋ ਜਾਂਦੀਆਂ ਨੇ, ਜਿਸ ਨੂੰ ਕਿਹਾ ਜਾਂਦਾ ਇਰੀਟੇਬਲ ਬੋਵਲ ਸਿੰਡਰੋਮ। ਸਾਰੀਆਂ ਚੀਜ਼ਾਂ ਜਦੋਂ ਮਿਕਸ ਹੋ ਜਾਂਦੀਆਂ ਨੇ, ਮਿਕਸ ਕੀ ਹੋਏਗਾ? ਗੈਸ ਵੀ ਬਣੇਗੀ, ਕਬਜ਼ ਵੀ ਹੋਏਗੀ, ਮੋਸ਼ਨ ਵੀ ਹੋਣਗੇ, ਪੇਟ ਵੀ ਸਖਤ ਹੋਏਗਾ। ਸੋ ਅਗਰ ਸਾਰੀਆਂ ਗੱਲਾਂ ਤੁਹਾਡੇ ਨਾਲ ਹੋ ਰਹੀਆਂ ਨੇ ਤਾਂ ਵੀ ਤੁਸੀਂ ਕਿਹੜੀਆਂ ਕਸਰਤਾਂ ਕਰਨੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹੀ ਦੱਸਣ ਜਾ ਰਹੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਸਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਸਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਡੇ ਨਾਲ ਉੱਥੇ ਵੀ ਜੁੜੋ। ਔਰ ਸਨੈਪਚੈਟ ਤੇ doctor Gursher Singh Sran, doctor Gursher vlogs YouTube channel ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਆਪਾਂ ਨੂੰ ਦੋ ਸਰਾਣੇ ਚਾਹੀਦੇ ਆ, ਉਹ ਆਪਾਂ ਇਦਾਂ ਰੱਖ ਲੈਣੇ ਆ ਔਰ ਇਹ ਸਰਾਣਾ ਜਿਹੜਾ ਸੈਂਟਰ ਪਾਰਟ ਹੈ ਇਹ ਆਪਣੀ ਧੁੰਨੀ ਤੇ ਆਏਗਾ। ਬਿਲਕੁਲ ਇਸ ਜਗ੍ਹਾ ਤੇ ਤੁਸੀਂ ਦੇਖੋ ਜਿੱਥੇ ਆਪਣੀ ਧੁੰਨੀ ਹੈ ਉੱਥੇ ਰੱਖ ਦੇਣਾ ਔਰ ਇਦਾਂ ਆਪਾਂ ਆਰਾਮ ਨਾਲ ਪੈ ਜਾਣਾ ਪੂਰੇ ਤਿੰਨ ਮਿੰਟ ਲਈ। ਆਪਾਂ ਇੱਥੇ ਹੀ ਪਏ ਰਹਿਣਾ। ਔਰ ਇਹ ਕਸਰਤ ਤੁਸੀਂ ਸਵੇਰੇ ਕਰਨੀ ਹੈ, ਉੱਠਣ ਤੋਂ ਬਾਅਦ ਫਰੈਸ਼ ਹੋ ਜਾਓ, ਉਸ ਤੋਂ ਬਾਅਦ ਕਰੋ। ਔਰ ਕੁਝ ਵੀ ਨਾ ਖਾਧਾ ਹੋਵੇ, ਖਾਲੀ ਪੇਟ ਤੁਸੀਂ ਇਹ ਕਸਰਤ ਕਰਨੀ ਹੈ। ਔਰ ਤੁਸੀਂ ਇਦਾਂ ਤਿੰਨ ਮਿੰਟ ਪਏ ਰਹੋਗੇ ਔਰ ਜਦੋਂ ਤਿੰਨ ਮਿੰਟ ਹੋ ਗਏ ਫਿਰ ਤੁਸੀਂ ਥੋੜ੍ਹਾ ਜਿਹਾ ਇਦਾਂ ਉੱਠ ਜਾਣਾ ਹੈ ਔਰ ਉੱਠ ਕੇ ਇੱਦਾਂ ਬੈਠ ਜਾਣਾ ਹੈ ਔਰ then ਫਿਰ ਦੁਬਾਰਾ ਤੁਸੀਂ ਇੱਦਾਂ ਇਸ ਦੇ ਉੱਪਰ ਪੈ ਜਾਣਾ। ਦੋ ਵਾਰੀ ਤੁਸੀਂ ਤਿੰਨ ਤਿੰਨ ਮਿੰਟ ਲਈ ਪੈਣਾ ਹੈ। ਔਰ ਜਦੋਂ ਪੈ ਗਏ, ਬਿਲਕੁਲ ਹੱਥ ਵੀ ਸਾਈਡ ਤੇ ਕਰ ਦੇਣੇ ਆ ਔਰ ਬਿਲਕੁਲ ਗਰਦਨ ਢਿੱਲਾ ਛੱਡ ਦੇਣਾ, ਸਾਰਾ ਸਰੀਰ, ਸਾਰਾ ਭਾਰ ਢਿੱਡ ਤੇ ਆਏਗਾ। ਇਸ ਨਾਲ ਜਿਹੜੀ ਆਪਣੀ ਧਰਨ ਹੈ, ਜਿਹੜੀ ਸਾਈਡ ਤੇ ਹੋਈ ਹੋਈ ਆ, ਉਹ ਸੈਂਟਰ 'ਚ ਆਉਣਾ, ਹੌਲੀ ਹੌਲੀ ਵਿਚਾਲੇ ਆਉਣਾ ਸ਼ੁਰੂ ਹੋ ਜਾਏਗੀ। ਸੋ ਇਹ ਬਹੁਤ ਆਸਾਨ ਤੇ ਸੌਖੀ ਕਸਰਤ ਹੈ। ਇਹ ਹੋ ਗਈ ਪਹਿਲੀ ਐਕਸਰਸਾਈਜ਼। ਹੁਣ ਜਿਹੜੀ ਦੂਜੀ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰਨੇ ਆ, ਆਪਾਂ ਇੱਕ ਸਰਾਣਾ, ਅਗਰ ਤੁਹਾਡੇ ਗੋਡੇ ਦੁਖਦੇ ਆ ਤਾਂ ਤੁਸੀਂ ਇਹ ਸਰਾਣਾ ਕੀ ਕਰੋਗੇ, ਆਪਣੇ ਇਹਦੇ ਬਿਲਕੁਲ ਥੱਲੇ ਰੱਖ ਲਓਗੇ ਇਸ ਜਗ੍ਹਾ ਤੇ ਔਰ then ਤੁਸੀਂ ਇਸ ਦੇ ਉੱਪਰ ਇੱਦਾਂ ਬੈਠ ਜਾਓਗੇ। ਦੋਨੋਂ ਜਿਹੜੇ ਤੁਹਾਡੇ ਗੂਠੇ ਆ ਧੁੰਨੀ ਦੇ ਉੱਪਰ ਰੱਖ ਲੈਣੇ ਆ ਇੱਦਾਂ ਕਰਕੇ ਔਰ ਧੁੰਨੀ ਨੂੰ ਵਿੱਚ ਨੂੰ ਦੱਬ ਦੇਣਾ ਔਰ ਇੱਦਾਂ ਆਪਾਂ ਅੱਗੇ ਨੂੰ ਜਾਣਾ ਜਿੰਨਾ ਵੱਧ ਤੋਂ ਵੱਧ ਜਾ ਸਕਦੇ ਹਾਂ। ਔਰ ਇੱਥੇ ਆਪਾਂ ਹੋਲਡ ਕਰਨਾ ਪੰਦਰਾਂ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਦੁਬਾਰਾ ਦੇਖੋ ਧਿਆਨ ਨਾਲ, ਦੋਨੇ ਹੱਥ ਜਿਹੜੀ ਆਪਣੀ ਧੁੰਨੀ ਆ, ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਜਿੱਥੇ ਆਪਣੀ ਧੁੰਨੀ ਆ ਆਪਾਂ ਇੱਥੇ ਰੱਖ ਲੈਣੇ ਆ ਹੱਥ, ਦੋਨੋਂ ਗੁੱਠੇ ਇੱਦਾਂ ਕਰਕੇ ਔਰ ਇਸ ਨੂੰ ਤੁਸੀਂ ਵਿੱਚ ਨੂੰ ਦੱਬਣਾ ਜ਼ੋਰ ਦੀ ਔਰ then ਅੱਗੇ ਚਲੇ ਜਾਣਾ ਜਿੰਨਾ ਵੱਧ ਤੋਂ ਵੱਧ ਜਾ ਸਕਦੇ ਹੋ। ਔਰ ਇੱਥੇ ਤੁਸੀਂ ਪੰਦਰਾਂ ਸੈਕਿੰਡ ਹੋਲਡ ਦੱਬ ਕੇ ਰੱਖਣਾ ਅੰਦਰ ਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਸ ਦੇ ਤੁਸੀਂ ਛੇ ਸੈੱਟ ਲਾਉਣੇ ਆ, ਸਵੇਰੇ ਲਾਉਣੇ ਆ, ਖਾਲੀ ਪੇਟ ਲਾਉਣੇ ਆ, ਰੋਜ਼ਾਨਾ ਲਾਉਣੇ ਆ। ਹੋਰ ਕੋਈ ਕਸਰਤ ਹੈ ਜਿਹੜੀ ਉਹ ਬਾਅਦ 'ਚ ਕਰਕੇ ਦਿਖਾਉਂਦੇ ਆ, ਪਹਿਲਾਂ ਇਹ ਕਸਰਤ ਧਿਆਨ ਨਾਲ ਸਮਝ ਲਓ। ਦੋਨੋਂ ਗੂਠੇ ਧੁੰਨੀ ਦੇ ਆਪਾਂ ਇੱਦਾਂ ਜ਼ੋਰ ਦੀ ਦੱਬ ਦੇਣਾ ਵਿੱਚ ਨੂੰ ਜਿੰਨਾ ਦੱਬ ਸਕਦੇ ਹੋ ਔਰ ਹੌਲੀ ਦੇਣੇ ਅੱਗੇ ਨੂੰ ਚਲੇ ਜਾਣਾ ਜਿੰਨਾ ਤੁਹਾਡੇ ਤੋਂ ਵੱਧ ਤੋਂ ਵੱਧ ਬੈਂਡ ਹੋਇਆ ਜਾਏਗਾ ਔਰ ਓਨਾ ਤੁਸੀਂ ਬੈਂਡ ਹੋਣਾ। ਇੱਥੇ ਪੰਦਰਾਂ ਸੈਕਿੰਡ ਹੋਲਡ ਕਰਕੇ ਫਿਰ ਆਪਾਂ ਵਾਪਸ ਆਉਣਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ ਉਹ ਵੀ ਬਹੁਤ ਵਧੀਆ ਕਸਰਤ ਹੈ। ਉਸ ਦੇ ਵਿੱਚ ਤੁਸੀਂ ਕੀ ਕਰੋਗੇ, ਤੁਸੀਂ ਆਪਣੇ ਜਿਹੜੇ ਗੋਡੇ ਆ ਉਹ ਆਪਾਂ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਕੱਲਾ ਕੱਲਾ ਕਰਕੇ। ਦੇਖੋ ਅੱਡੀ ਘੜੀਸ ਕੇ ਆਏ ਔਰ ਇਹ ਗੋਡਾ ਆਪਾਂ ਆਪੋਜ਼ਿਟ, ਮਤਲਬ ਇਦਾਂ ਸਿਰ ਲਾਉਣਾ ਨਾਲ, ਫਿਰ ਤੁਸੀਂ ਵਾਪਸ। ਦੇਖੋ ਤੁਸੀਂ ਪਹਿਲਾਂ ਆਪਾਂ ਖੱਬਾ ਗੋਡਾ ਸਿਰ ਦੇ ਨਾਲ ਲਾਇਆ, ਫਿਰ ਵਾਪਸ, ਹੋਲਡ ਨਹੀਂ ਕਰਨਾ, ਬਸ ਨਾਲ ਲਾ ਕੇ ਵਾਪਸ, ਨਾਲ ਲਾ ਕੇ ਵਾਪਸ, ਨਾਲ ਲਾ ਕੇ ਵਾਪਸ, ਨਾਲ ਲਾ ਕੇ ਵਾਪਸ। ਛੇ ਵਾਰੀ ਲਾਉਣਾ ਲਗਾਤਾਰ ਤੁਸੀਂ। ਦੁਬਾਰਾ ਦੇਖੋ ਧਿਆਨ ਨਾਲ, ਦੂਸਰਾ ਗੋਡਾ ਲਾਉਣ ਲੱਗਿਆ, ਦੇਖੋ ਅੱਡੀ ਘੜੀਸ ਕੇ ਆਏ ਔਰ ਇਹ ਗੋਡਾ ਆਪਾਂ ਛਾਤੀ ਨਾਲ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, then relax. ਇਹ ਹੋ ਗਿਆ ਇੱਕ ਸੈੱਟ। ਛੇ ਵਾਰੀ ਇੱਧਰ, ਛੇ ਵਾਰੀ ਇੱਧਰ, ਇਦਾਂ ਤੁਸੀਂ ਇਸ ਦੇ ਛੇ ਸੈੱਟ ਲਾਉਣੇ ਆ। ਦੁਬਾਰਾ ਦੇਖ ਲਓ ਧਿਆਨ ਨਾਲ, ਅੱਡੀ ਘੜੀਸ ਕੇ ਆਉਣਾ ਹੈ ਔਰ ਆਪਣੇ ਜਿਹੜਾ ਮੱਥਾ ਆਪਾਂ ਗੋਡੇ ਦੇ ਨਾਲ ਲਾਉਣ ਦੀ ਕੋਸ਼ਿਸ਼। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ। ਸੋ ਇਹ ਦੋਨੋਂ ਸਾਈਡ ਕਰਨਾ ਤੁਸੀਂ, ਦੋਨੋਂ ਸਾਈਡ ਹੋ ਕੇ ਇੱਕ ਸੈੱਟ ਗਿਣਿਆ ਜਾਣਾ, ਮਤਲਬ ਛੇ ਵਾਰੀ ਇੱਧਰ, ਛੇ ਵਾਰੀ ਇੱਧਰ ਮੱਥਾ ਲਾਇਆ, ਇੱਕ ਸੈੱਟ। ਇਦਾਂ ਤੁਸੀਂ ਛੇ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਇਸ ਦੇ ਵਿੱਚ ਆਪਾਂ ਦੋਨੋਂ ਗੋਡੇ ਆਪਣੀ ਛਾਤੀ ਦੇ ਨਾਲ ਇਦਾਂ ਲਾਉਣੇ ਆ ਫੜ ਕੇ, ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਜਿੰਨਾ ਕੁ ਇਹ ਨਹੀਂ ਵੀ ਬਹੁਤ ਜ਼ੋਰ ਦੀ ਇਦਾਂ ਫੜ ਕੇ ਜ਼ੋਰ ਦੀ ਘੁੱਟ ਦੇਣੇ ਆ, ਨਾ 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 ਨਾ, ਜਿੰਨਾ ਕੁ ਤੁਹਾਤੋਂ ਹੌਲੀ ਹੌਲੀ, ਦੇਖੋ ਤੁਸੀਂ ਧਿਆਨ ਨਾਲ, ਇੰਨਾ ਬਸ ਪੋਲੇ ਜੇ। ਇੱਥੇ ਤੁਸੀਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਆਪਾਂ ਅੱਡੀਆਂ ਘੜੀਸ ਕੇ ਆਏ ਔਰ ਫਿਰ ਇਸ ਨੂੰ ਛਾਤੀ ਨਾਲ ਲਾਇਆ, ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਨੈਕਸਟ ਐਕਸਰਸਾਈਜ਼। ਹੁਣ ਜਿਹੜੀ ਆਖਰੀ ਕਸਰਤ ਹੈ, ਉਹ ਤੁਸੀਂ ਕੀ ਕਰੋਗੇ, ਤੁਸੀਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਇੱਕ ਸਰਾਣਾ ਰੱਖ ਦੇਣਾ ਤੁਸੀਂ ਪੈਰਾਂ ਦੇ ਥੱਲੇ, ਇਦਾਂ ਕਰਕੇ ਇੱਥੇ ਪੈਰਾਂ ਦੇ ਥੱਲੇ ਸਰਾਣਾ ਰੱਖਣਾ ਔਰ ਇਸ ਦੇ ਉੱਪਰ ਰੱਖ ਕੇ ਤੁਸੀਂ ਲੱਕ ਨੂੰ ਹਵਾ 'ਚ ਚੱਕਣਾ ਇਦਾਂ ਕਰਕੇ। ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਸਰਾਣਾ ਰੱਖਣਾ ਪੈਰਾਂ ਥੱਲੇ ਔਰ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਛੇ ਸੈੱਟ ਲਾਉਣੇ। ਸਾਰੀਆਂ ਕਸਰਤਾਂ ਸਵੇਰੇ ਤੁਸੀਂ ਉੱਠਣ ਤੋਂ ਬਾਅਦ ਕਰਨੀਆਂ ਨੇ। ਤੁਸੀਂ ਛੇ ਛੇ ਕਿਸੇ ਦੇ ਸੈੱਟ ਹੈ, ਕਿਸੇ ਦੇ ਪੰਜ ਪੰਜ ਸੈੱਟ ਆ, ਜਿੰਨੇ ਵੀਡੀਓ 'ਚ ਦੱਸਿਆ ਗਿਆ ਉਨੇ ਹੀ ਸੈੱਟ ਲਾਉਣੇ ਆ। ਤੁਸੀਂ ਦੇਖੋਗੇ ਜਿਹੜੀ ਤੁਹਾਡੀ ਧਰਨ ਹੈ ਉਹ ਬਹੁਤ ਜਲਦੀ ਠੀਕ ਹੋ ਜਾਏਗੀ। ਅਗਰ ਧਰਨ ਸੰਬੰਧੀ ਤੁਸੀਂ ਕੁਝ ਵੀ ਚੈੱਕਅਪ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਅਗਰ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਵੀ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।